ਹੁਣ ਤੁਹਾਨੂੰ ਅਸੀਂ ਦੱਸਾਂਗੇ ਕਾਕੇ ਦੀ ਸਾਰੀ ਗੱਲਬਾਤ, ਅਸੀਂ ਕਿੱਦਾਂ ਲੱਭਿਆ, ਕਿਆ ਕੁਛ ਦੇਖਿਆ, ਸਾਰੀ ਗੱਲਬਾਤ ਤੁਹਾਨੂੰ ਅਸੀਂ ਕਲੀਅਰ ਕਰਾਂਗੇ ਵੀ ਕਿੱਦਾਂ ਸਾਨੂੰ ਫੋਨ ਆਇਆ ਤੇ ਅਸੀਂ ਕਿਸ ਟਾਈਮ ਉਹਨੂੰ ਲੱਭਣ ਲੰਘ ਗਏ ਤੇ ਕੋਈ ਅਸੀਂ ਆਪਣੇ ਆਪ ਤੇ ਨਹੀਂ। ਤੇ ਸਭ ਤੋਂ ਪਹਿਲਾਂ ਤੈਨੂੰ ਆਇਆ ਫੋਨ?
ਉਹ ਮੁੰਡਾ ਇਹਦੇ ਆਫਿਸ 'ਚ ਕੰਮ ਕਰਦਾ ਜੀ।
ਅੱਛਾ, ਇਹਦੇ ਆਫਿਸ 'ਚ ਕੰਮ ਕਰਦਾ, ਉਹਨੇ ਤੈਨੂੰ ਕਾਲ ਕੀਤੀ ਫਿਰ?
ਹਾਂ, ਮੈਂ ਵੀ ਉੱਥੇ ਕੰਮ ਕਰਦਾ ਸੀ ਪਹਿਲਾਂ।
ਅੱਛਾ।
ਉਹਦੇ ਕੋਲ ਨੰਬਰ ਸੀ ਮੇਰਾ।
ਹੂੰ ਹੂੰ ਹੂੰ।
ਉਹਦਾ ਕਾਲ ਆਇਆ ਸੀ।
ਅੱਛਾ।
ਫਿਰ ਅਸੀਂ ਤਕਰੀਬਨ 10:30, 10:45 ਜੀ।
ਤੇ ਕਿੰਨੇ ਵਜੇ ਆਇਆ ਦਾ ਕਾਲ ਇਹਦਾ? ਨਹੀਂ, ਇਹਦੇ ਵਾਈਫ ਦਾ ਫੋਨ ਆਇਆ ਤਾਂ?
ਉਹ ਮੁੰਡੇ ਨੂੰ ਗਿਆ ਸੀ ਵਾਈਫ ਦਾ ਤਾਂ।
ਅੱਛਾ, ਵਾਈਫ ਦਾ ਮੁੰਡੇ ਨੂੰ ਗਿਆ ਤਾਂ ਫਿਰ ਉਹਦਾ ਤੈਨੂੰ ਕਰਿਆ ਫਿਰ।
ਉਹਨੇ ਮੈਨੂੰ ਕਰਿਆ। ਫਿਰ ਅਸੀਂ ਦੋ ਜਣੇ ਜਾ ਕੇ ਆਏ ਘਰਾਂ ਇਹਨਾਂ ਦੀ।
ਤੇ ਅੱਛਾ, ਫਿਰ ਰਾਤ ਨੂੰ ਤੁਸੀਂ ਇਹਨਾਂ ਦੇ ਘਰਾਂ ਵੀ ਗਏ ਫਿਰ?
ਘਰੇ ਵੀ ਗਏ ਸੀ। ਭਾਬੀ ਕਹਿੰਦੇ ਵੀ ਆਇਆ ਨਹੀਂ, ਵੀ 2 ਕੁ ਵਜੇ ਪਤਾ ਨਹੀਂ ਫੋਨ ਬੰਦ ਹੋ ਗਿਆ ਸੀ।
ਅੱਛਾ।
ਫਿਰ ਲੱਖੀ ਬਾਈ ਆਇਆ। ਫਿਰ ਮੈਂ ਸਰਪੰਚ ਸਾਹਿਬ ਨੂੰ ਉਠਾ ਲਿਆ ਤਾ।
ਹਾਂ ਹਾਂ। ਇਹ ਫਿਰ ਥਾਣੇ ਉਧਰ ਇਹਨੇ।
ਮੇਰਾ ਫੋਨ ਬੰਦ ਤਾ ਉਸ ਦਿਨ, ਮੇਰੇ ਘਰ ਆਏ ਇਹ ਰਾਤ ਨੂੰ।
ਘਰੇ ਆ ਕੇ ਠਾਲਿਆ।
ਹਾਂ ਹਾਂ ਹਾਂ।
ਫਿਰ ਅਸਲੀ ਸਟੋਰੀ ਗੱਲ ਏਦਾਂ, ਇਹਨੂੰ ਪਤਾ ਲੱਗਿਆ, ਇਹਦੇ ਨਾਲ ਇਹਨੇ ਕੰਮ ਕਰਦਾ ਉੱਥੇ, ਤਾਂ ਇਹਨੂੰ ਉਹਦੇ ਮੁੰਡੇ ਨੇ ਇਹਨੂੰ ਫੋਨ ਕਰਤਾ।
ਹੂੰ ਹੂੰ।
ਅਸਲ 'ਚ ਉਹਦੀ ਵਾਈਫ ਨੇ ਉਹਦੀ ਆਈਡੀ 'ਚ ਉਹਦਾ ਨੰਬਰ ਕੱਢਿਆ ਮੁੰਡੇ ਦਾ।
ਅੱਛਾ।
ਉਹਨੂੰ ਕਾਲ ਕਰੀ, ਉਹਨੂੰ ਦੱਸਿਆ ਵੀ ਸਤਨਾਮ ਆਏ ਨਹੀਂ ਇੱਦਾਂ ਇੱਦਾਂ। ਉਹਨੇ ਫਿਰ ਕਾਲ ਗਾਹਾਂ ਇਹਨੂੰ ਕਰੀ।
ਹਾਂ ਹਾਂ ਹਾਂ।
ਇਹਨੇ ਫਿਰ ਸਾਨੂੰ ਠਾ ਲਿਆ ਸਾਰਿਆਂ ਨੂੰ। ਅਸੀਂ ਰਾਤ ਨੂੰ ਅਸੀਂ ਬੇਲਾ ਚੌਂਕ ਗਏ ਇਕੱਠੇ ਹੋ ਕੇ।
ਹਾਂ ਹਾਂ ਹਾਂ। ਹੂੰ ਹੂੰ
ਜਿੰਨੇ ਉਹਦੇ ਨਾਲ ਦੋਸਤ ਕੰਮ ਕਰਦੇ ਸੀ, ਅਸੀਂ ਉਹ ਵੀ ਬੁਲਾ ਲਏ ਬੇਲਾ ਚੌਂਕ।
ਹੂੰ
ਉਹਨਾਂ ਨਾਲ ਗੱਲਬਾਤ ਕਰੀ, ਉਹਨਾਂ ਨੇ ਸਾਨੂੰ ਕੋਈ ਮਤਲਬ ਕਹਿੰਦਾ ਨਹੀਂ ਸਾਡਾ ਕੋਈ ਇੱਦਾਂ ਕੋਈ ਗੱਲਬਾਤ ਨਹੀਂ ਹੋਈ, ਨਾ ਕੋਈ ਲੜਾਈ ਨਾ ਝਗੜਾ ਨਾ ਕੋਈ ਇੱਦਾਂ ਹੀ ਪੁੱਛਣਾ ਤਾਂ ਅਸੀਂ ਤੁਹਾਨੂੰ ਗੱਲ ਦੱਸੀ ਹੋਵੇ, ਕੁਛ ਗੱਲ ਨਹੀਂ ਬਾਤ ਨਹੀਂ ਹੋਈ।
ਹਾਂ ਹਾਂ ਹਾਂ।
ਅਸੀਂ ਘੱਟੋ ਘੱਟ ਉੱਥੇ 2 ਕੁ ਵਜੇ ਮੁੜ ਕੇ ਆਏ ਆਪਾਂ।
ਹਾਂ, 2 ਵਜੇ।
2 ਵਜੇ ਆ ਕੇ ਮੁੜ ਕੇ ਅਸੀਂ ਆਪਣਾ ਘਰ ਘਰ ਆ ਗਏ ਸੀ।
ਰਾਤ ਨੂੰ 11 ਵਜੇ ਤੁਸੀਂ ਲੱਭਣ ਗਏ ਫਿਰ
ਹੂੰ।
ਹਾਂਜੀ।
ਤੇ ਫਿਰ 2 ਵਜੇ ਆਏ।
2 ਵਜੇ ਆ ਗਏ ਸੀ।
ਪਹਿਲਾਂ ਕਹਿੰਦੇ ਵੀ ਹੁਣੀ ਜਾਣਾ ਉੱਥੇ ਨੂੰ ਦੇਖਣ ਰਾਤ ਨੂੰ ਅਨੰਦਪੁਰ ਸਾਹਿਬ।
ਅਸੀਂ ਤਾਂ ਰਾਤ ਨੂੰ ਚੱਲੇ ਤੇ ਅਨੰਦਪੁਰ ਸਾਹਿਬ ਦੇ ਹੁਣੇ ਚੱਲਦੇ। ਫਿਰ ਉੱਥੇ ਉਹਦੇ ਨਾਲ ਦੇ ਮਿੱਤਰਾਂ ਨੇ ਵਧੀਆ ਸਲਾਹ ਦਿੱਤੀ, ਕਹਿੰਦੇ ਰਾਤ ਨੂੰ ਤੁਹਾਨੂੰ ਨਾ ਕੋਈ ਬੰਦਾ ਮਿਲਣਾ ਪੁੱਛ ਗਿੱਛ ਨੂੰ, ਨਾ ਤੁਸੀਂ ਕੋਈ ਦੁਕਾਨ ਖੁੱਲ੍ਹੀ, ਨਾ ਕੋਈ ਤੁਸੀਂ ਕਿਆ ਕਰੋਗੇ ਜਾ ਕੇ।
ਹਾਂ ਹਾਂ ਹਾਂ।
ਅਸੀਂ ਫਿਰ ਤਾਂ ਵਾਪਸ ਆ ਗਏ।
ਮਤਲਬ ਅਸੀਂ ਬਾਈ ਉਹ ਕਢਾ ਲਈ ਸੀ, ਲੋਕੇਸ਼ਨ ਕਢਾ ਲਈ ਸੀ ਵੀ ਕਿੱਥੇ ਫੋਨ ਬੰਦ ਹੋਇਆ।
ਹਾਂ, ਉਹ ਕਿਸੇ ਮਿੱਤਰ ਪਿਆਰੇ ਦੀ ਲੋਕੇਸ਼ਨ ਕਢਾਈ ਤੀ, ਉਹ ਕੋਟਲਾ, ਉੱਥੇ ਕੋਟਲਾ ਹਾਊਸ ਜਿਹੜਾ ਪਾਵਰ ਹਾਊਸ।
ਵੀ ਕਿੱਥੇ ਫੋਨ ਪਾਵਰ ਹਾਊਸ ਦੀ, ਜਿੱਦਾਂ ਤੁਸੀਂ ਪਿਛਲੇ ਸਾਡੇ ਵੀਡੀਓ ਦੇਖੀ ਹੋਣੀ ਸੀ, ਉਹਦੇ ਵਿੱਚ ਸਾਰਾ ਕੁਝ ਦੱਸਿਆ।
ਹਾਂ, ਉਹ ਰਾਤ ਕਢਾ ਲਈ ਤੀ ਜਿੱਦਣ ਅਸੀਂ ਬੇਲਾ ਚੌਂਕ ਖੜੇ ਹਾਂ।
ਹਾਂ, ਫਿਰ ਲੱਖੀ ਦਾ ਆਇਆ ਮੈਨੂੰ ਫੋਨ ਸਵੇਰੇ 7 ਵਜੇ ਦਾ ਕਰਿਆ ਮੈਨੂੰ ਫੋਨ।
ਉਸ ਟਾਈਮ ਅਸੀਂ ਕੀਰਤਪੁਰ ਸਾਹਿਬ ਜਾ ਰਹੇ ਤੇ।
ਇਹ ਜਾ ਰਹੇ ਤੇ ਫਿਰ ਇਹਨਾਂ ਨੇ ਮੈਨੂੰ 7 ਵਜੇ ਫੋਨ ਕੀਤਾ। ਫਿਰ ਮੈਂ ਕਿਹਾ ਮੈਂ ਵੀ ਆਵਾਂ, ਕਹਿੰਦਾ ਅਸੀਂ ਉਸ ਲੋਕੇਸ਼ਨ ਪਰ ਜਾ ਰਹੇ ਹਾਂ ਜਿੱਥੇ ਇਹਦੀ ਲੋਕੇਸ਼ਨ ਆਈ ਕਾਕੇ ਤੇ। ਫਿਰ ਇਹਨਾਂ ਨੇ ਸਾਰਾ ਤੁਸੀਂ ਲੱਭਿਆ ਉੱਥੇ।
5:30 ਵਜੇ ਅਸੀਂ ਨਿਕਲ ਗਏ ਤੇ ਅਸੀਂ ਤੁਹਾਨੂੰ ਤਾਂ ਨਹੀਂ ਵੀਰ ਕਿਹਾ, ਸਾਡੇ ਨਾਲ ਉਹਦੇ ਦੋਸਤ ਜਾਣ ਨੂੰ ਤਿਆਰ ਤੇ, ਜਿਨ੍ਹਾਂ ਨੂੰ ਉਹਨਾਂ ਦਫ਼ਤਰ ਬਾਰੇ ਪਤਾ ਤਾ।
ਅੱਛਾ।
ਅਸੀਂ ਤਾਂ ਤੁਹਾਨੂੰ ਕਹਿੰਦੇ ਇਸੇ ਗੱਡੀ ਇੱਕ ਆ, ਚੱਲ ਅਸੀਂ ਉਹਨਾਂ ਨਾਲ ਸ਼ੇਅਰ ਲੈ ਲਾਂਗੇ, ਨਾਲੇ ਉਹਨਾਂ ਨੂੰ ਪਤਾ ਵੀ ਏਰੀਆ ਸਾਰਾ।
ਹੂੰ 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 ਹੂੰ
ਫਿਰ ਤਾਂ ਅਸੀਂ ਉਹਨਾਂ ਦੇ ਇੱਕ ਦਫ਼ਤਰ ਵਾਲਾ ਮੁੰਡਾ ਬੁਲਾ ਲਿਆ ਉੱਧਰ ਤੇ।
ਹੂੰ
ਮਤਲਬ ਸਵੇਰੇ ਅਸੀਂ ਚੱਪਾ ਚੱਪਾ ਉੱਧਰ ਗੁਰਦੁਆਰਾ ਸਾਹਿਬ ਵਗੈਰਾ, ਉਹ ਦਫ਼ਤਰ ਜਿੱਥੇ ਤੇ ਜਾਂਦਾ ਤਾਂ ਉਹ ਰੇਲਵੇ ਸਟੇਸ਼ਨ ਵਗੈਰਾ, ਇਹ ਸਾਰਾ ਨੂੰ ਉੱਧਰ ਕਲੀਅਰ ਕਰਤਾ ਤਾ।
ਹੂੰ ਹੂੰ।
ਉਹਦੀ ਵੀਡੀਓ 'ਚ ਬਾਕੀ ਦੇਖਦੇ ਤੇ ਆਪਾਂ ਵਾਪਸ ਆ ਗਏ ਅਸੀਂ ਦੁਬਾਰਾ, ਫੇਰ ਆਪਾਂ ਤੁਹਾਡੇ ਨਾਲ ਗਏ, ਕਿਸੇ ਬੰਦੇ ਨੇ ਕਹਿੰਦਾ ਉੱਥੇ ਪ੍ਰਸ਼ਾਦਾ ਛਕਦਾ ਮਿਲ ਗਿਆ।
ਬਸ ਹਾਂ ਹਾਂ, ਨਹੀਂ ਮੈਂ ਉਹ ਦੱਸਦਾ, ਜਿੱਦਾਂ ਫਿਰ ਤੁਸੀਂ ਇੱਥੇ 10 ਕੁ ਵਜੇ 11 ਕੁ ਵਜੇ ਮੋਟਰ ਪਰ ਆ ਗਏ ਇੱਥੇ।
ਹੂੰ।
ਨਹੀਂ, ਅਸੀਂ ਆਏ 12-1 ਵਜੇ।
12 ਵਜੇ ਆਏ ਜੀ।
12-1 ਵਜੇ ਤੁਸੀਂ ਮੋਟਰ ਪਰ ਆ ਗਏ ਤੇ ਫਿਰ ਜਿਹੜਾ ਇੱਕ ਮੁੰਡਾ ਅਨੰਦਪੁਰ ਸਾਹਿਬ ਗਿਆ ਤਾਂ ਹੈਪਾ ਜਿਹੜਾ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ, ਉਹਦਾ ਫੋਨ ਆਇਆ ਫਿਰ ਪਿੰਡ ਦੂਜੇ ਪਿੰਡ ਦੇ ਮੁੰਡੇ ਨੂੰ, ਕਹਿੰਦਾ ਵੀ ਮੈਂ ਕਾਕਾ ਉੱਥੇ ਲੰਗਰ ਹਾਲ 'ਚ ਦੇਖਿਆ।
ਹਾਂ, ਉਰੇ ਆ ਗਏ ਤੇ।
ਚਲੋ ਫਿਰ ਸਾਡਾ ਦਿਲ ਕਾਹਲਾ ਪੈ ਗਿਆ ਵੀ ਚਲੋ ਉੱਥੇ ਜਾ ਕੇ ਦੇਖਦੇ ਹਾਂ ਵੀ ਸ਼ਾਇਦ ਲੰਗਰ ਹਾਲ 'ਚ। ਅਸੀਂ ਫਿਰ ਗੱਡੀਆਂ ਚੱਕੀਆਂ, ਫਿਰ ਲੱਭਣ ਲੰਘ ਗਏ ਅਸੀਂ ਫਿਰ। ਚਲੋ ਅਸੀਂ ਉੱਥੇ ਜਾ ਕੇ ਸਾਰੇ ਕੈਮਰੇ ਕੂਮਰੇ ਚੈੱਕ ਕਰੇ, ਦੇਖਿਆ, ਫਿਰ ਨਹੀਂ ਗੱਲ ਬਣੀ ਹੈਗੀ ਉੱਥੇ। ਫਿਰ ਉਸ ਤੋਂ ਬਾਅਦ ਫਿਰ ਅਸੀਂ ਹੁਣ ਫਿਰ ਮੋਲ ਦੇਖਣ ਲੱਗ ਗਏ ਸੀ।
ਕੈਮਰੇ ਉੱਥੇ ਦੇਖਣ ਲੱਗੇ, ਸਾਰਾ ਦੇਖਿਆ ਨਾ।
ਜਿਹੜੇ ਜਿੱਥੇ ਜਿੱਥੇ ਗਿਆ, ਕਿਹੜੀ ਕਿਹੜੀ ਸਾਈਡ ਨੂੰ ਗਿਆ, ਕਿਹੜੀ ਕਿਹੜੀ ਸਾਈਡ ਨੂੰ ਨਿਕਲਿਆ।
ਹੂੰ।
ਫਿਰ ਪਹਿਲਾਂ ਆਪਾਂ ਘਰਾਂ ਜਾ ਕੇ ਆਏ ਤੇ ਇਹਨਾਂ ਦੇ।
ਪਹਿਲਾਂ ਘਰਾਂ ਜਾ ਕੇ ਸਾਰਾ ਘਰ ਪੁੱਛੀ ਗੱਲਬਾਤ।
ਉਸ ਟਾਈਮ ਆਪਾਂ ਘਰ ਤੇ, ਜਿਸ ਟਾਈਮ ਫੋਨ ਆਇਆ ਮੁੰਡੇ ਦਾ ਵੀ ਮੈਂ
ਹਾਂ, ਘਰਾਂ।
ਹੂੰ।
ਦੇਖਿਆ।
ਹਾਂ, ਉਸ ਟਾਈਮ ਕਾਕੇ ਦੇ ਅਸੀਂ ਘਰਾਂ ਬੈਠੇ ਤੇ ਘਰਾਂ ਦੀ ਵਾਈਫ ਨਾਲ ਤੇ ਘਰ ਦੇ ਨਾਲ ਗੱਲ।
ਉਰੇ ਪਤਾ ਕਿਆ ਤਾਂ ਪਹਿਲਾ ਦਿਨ ਤਾਂ ਉੱਪਰ ਕੁਛ ਨਹੀਂ ਤਾਂ ਗੱਲਬਾਤ ਪਤਾ। ਜੇ ਆਪਾਂ ਅਸੀਂ ਅਨੂ ਸਾਹਿਬ ਦੇਖ ਕੇ ਤੁਹਾਡੇ ਕੋਲੇ ਆਏ, ਉਰੇ ਆਪਣੀ ਇਹ ਸਲਾਹ ਬਣੀ ਦੀ ਪਹਿਲਾਂ ਆਪਾਂ ਘਰ ਚੱਲਦੇ ਹਾਂ, ਘਰ ਦਾ ਮਾਹੌਲ ਪੁੱਛੀਏ ਕਿਆ ਤਾਂ ਕਿਆ ਹੋਇਆ, ਕਿਉਂ ਗਿਆ, ਚੱਲ ਤੁਹਾਨੂੰ ਪਤਾ ਹੋਊ ਲੜਾਈ ਹੋਈ ਤੀ ਕੋਈ ਗੱਲਬਾਤ, ਤਾਂ ਉਹਦੇ ਘਰ ਗਏ ਤੇ।
ਹੂੰ। ਹਾਂ। ਹਾਂ ਹਾਂ।
ਫਿਰ ਉਹ ਮੁੰਡੇ ਨੇ ਜਿਹੜਾ ਫੋਨ ਕਰਿਆ ਤਾ, ਉਸ ਮੁੰਡੇ ਦਾ ਆਪਾਂ ਨੂੰ ਫੋਨ ਆਇਆ ਤਾ ਵੀ ਮੈਂ ਉੱਥੇ ਦੇਖਿਆ ਬੰਦੇ ਨੇ, ਤੁਸੀਂ ਜਾਓ।
ਹੂੰ।
ਫਿਰ ਆਪਾਂ ਉਹਦੇ ਘਰ ਤੇ ਉੱਠ ਕੇ ਉੱਥੇ ਚੱਲ ਗਏ ਸਾਰੇ ਦੋ ਗੱਡੀਆਂ ਲੈ ਕੇ।
ਹੂੰ। ਉੱਥੇ ਹਾਂ, ਸਾਰੇ ਦੋ ਗੱਡੀਆਂ ਲੈ ਕੇ ਫਿਰ ਅਸੀਂ ਉੱਥੇ ਚਲੇ ਗਏ।
ਹਾਂ।
ਫਿਰ ਇਹਦੀ ਵਾਈਫ ਦੇ ਫੋਨ ਆਈ ਗਏ ਜਾਂ ਉਹਨੂੰ ਕੁਛ ਪਤਾ ਲੱਗਿਆ ਤੇ ਇਹਦੀ ਭਾਬੀ ਦੇ ਫੋਨ ਆਈ ਜਾਣੀ ਕਿ ਅਸੀਂ ਲੱਗੇ ਹੋਏ ਤੇ ਲੱਭਣ।
ਹੂੰ। ਨਹੀਂ ਉਹ ਵੀ ਟੈਨਸ਼ਨ ਤੇ ਯਾਰ ਬਹੁਤ ਉਹਦੀ।
ਫਿਰ ਹਾਂ, ਉਹ ਵੀ ਟੈਨਸ਼ਨ ਤੇ। ਚਲੋ ਫਿਰ ਦੂਜਾ ਦਿਨ ਆਇਆ, ਦੂਜੇ ਦਿਨ ਅਸੀਂ ਫੇਰ ਜਾਣੀ ਕਿ ਕੈਮਰੇ ਦੇਖਦੇ ਰਹੇ।
ਹੂੰ।
ਫਿਰ ਅਸੀਂ ਕਿਹਾ ਅਸੀਂ ਇਕੱਲੇ ਲੱਭਦੇ ਫਿਰੀ ਜਾਂਦੇ ਹਾਂ। ਫਿਰ ਇਹਨਾਂ ਦੇ ਸਾਨੂੰ ਰਿਸ਼ਤੇਦਾਰ ਵੀ ਮਿਲੇ ਵਿੱਚ ਭਾਈ। ਫਿਰ ਇਹਦੇ ਨਾਲ ਰਿਸ਼ਤੇਦਾਰ ਵੀ ਲੱਭਣ ਅਸੀਂ ਜਦ ਪਿੱਛੇ ਪਿੱਛੇ ਤੇ ਉਹ ਸਾਤੇ ਅੱਗੇ ਅੱਗੇ ਤੇ।
ਹੂੰ। ਉਹ ਹਫ਼ਤੇ ਅੱਗੇ ਸਾਨੂੰ ਦੱਸੀ ਗਏ, ਕਹਿੰਦੇ ਬੰਦੇ ਆਏ, ਫਿਰ ਅਸੀਂ ਪਤਾ ਕਰਿਆ ਕੌਣ ਆਏ ਜਾਂ ਨਾ ਲੱਭਣ, ਫਿਰ ਆਪਾਂ ਹੋਰ ਰੂਟ ਫੜ ਲਿਆ ਤਾਂ ਉਹਨਾਂ ਨੂੰ, ਅਸੀਂ ਕਿਹਾ ਚੱਲ ਤੁਸੀਂ ਇਹ ਚੀਜ਼ ਦੇਖੋ।
ਹੂੰ ਹੂੰ। ਫਿਰ ਅਸੀਂ ਸ਼ਾਮ ਨੂੰ ਉਸ ਮੁੰਡੇ ਕੋਲ ਗਏ ਜਿਹਨੇ ਦੇਖਿਆ ਹੋਇਆ ਤਾ ਵੀ ਜੋ ਵੀਡੀਓ ਦੇਖਿਆ ਤੁਸੀਂ, ਉਸ ਮੁੰਡੇ ਕੋਲ ਗਏ ਜਿਹਨੇ ਲੰਗਰ ਹਾਲ 'ਚ ਦੇਖਿਆ ਤਾ।
ਹੂੰ, ਉਹ ਵੀਡੀਓ ਅਸੀਂ ਦੇਖਿਆ ਹੀ ਆ ਨਾ।
ਫਿਰ ਮੈਂ ਕੱਲੀ ਕੱਲੀ ਬਾਤ ਗੱਲਬਾਤ ਕੀਤੀ ਕਾਕੇ ਨੂੰ ਕਿਹੜੇ ਐਂਗਲ ਨਾਲ ਦੇਖਿਆ। ਅਸੀਂ ਜਾ ਕੇ ਉੱਥੇ ਕੈਮਰੇ ਹੋਰ ਐਂਗਲ ਨਾਲ ਦੇਖੀ ਗਏ। ਉਹਨੇ ਜਿੱਦਾਂ ਦੱਸਿਆ ਵੀ ਕਹਿੰਦਾ ਭਾਂਡੇ ਵਾਲੀ ਉਹਦੇ ਕੋਲ ਨਾ ਵੀ ਉੱਥੇ ਉਹਨਾਂ ਨੇ ਪਲੇਟ ਰੱਖੀ ਜਦੇ ਲੰਘ ਗਿਆ।
ਹੂੰ।
ਪਰ ਅਸੀਂ ਉਹ ਕੱਲਾ ਪੱਤ ਪੱਤ ਫੇਰ ਦੁਬਾਰੇ ਫੋਲਿਆ ਵੀ ਫੇਰ ਨਿਕਲਿਆ ਕਾਕਾ।
ਦੁਬਾਰਾ ਫਿਰ ਕੈਮਰੇ ਦੇਖੇ ਜਾ ਕੇ, ਪਰਮਿਸ਼ਨ ਲਈ, ਬੜੀ ਔਖੇ ਕੈਮਰੇ ਨਹੀਂ ਦਿਖਾਉਂਦੇ ਵੀਰ ਉੱਤੇ, ਉਹਨਾਂ ਨੇ ਪਰਮਿਸ਼ਨ ਲੈਣੀ ਪੈਂਦੀ ਉੱਥੇ ਪ੍ਰਧਾਨ ਤੋਂ ਵੀ ਇੱਕ ਬੰਦਾ ਅੰਦਰ ਬਹਿ ਕੇ ਦੇਖ ਸਕਦਾ ਉਹ ਵੀ।
ਹੂੰ। ਹਾਂ ਹਾਂ। ਹਾਂ ਹਾਂ। ਹੂੰ।
ਉਹ ਫਿਰ ਤਾਂ ਅਸੀਂ ਪਰਮਿਸ਼ਨ ਲੈ ਕੇ ਤਾਂ ਦੇਖੇ ਆ ਉੱਪਰ ਜ਼ਮੀਨੀ।
ਉਹ ਵੀ ਇੱਕ ਬੰਦੇ ਨੂੰ ਪਰਮਿਸ਼ਨ ਦੇਣ ਫਿਰ ਚੱਲ ਫਿਰ ਮੈਂ ਦਫ਼ਤਰ 'ਚ ਗਿਆ ਉਹਨਾਂ ਦੇ, ਮੈਂ ਕਿਹਾ ਇੱਕ ਬੰਦਾ ਕਿੱਦਾਂ ਦੇਖੂਗਾ?
ਹਾਂ।
ਫਿਰ ਜੇ ਹੁਣ ਤਿੰਨ ਚਾਰ ਜਣੇ ਸੀ ਇਕੱਠੇ ਬੈਠਣਗੇ ਫਿਰ ਚਲੋ ਬੰਦੇ ਨੇ ਕਹਿੰਦਾ ਚੱਲ ਕੋਈ ਨਾ।
ਹੂੰ। ਇੱਕ ਉਹਨਾਂ ਦੀ ਪ੍ਰਾਈਵੇਸੀ ਹੁੰਦੀ ਨਾ, ਉਹਨਾਂ ਕਹਿੰਦਾ ਕਈ ਵਾਰ ਬੰਦੇ ਗਲਤ ਵੀ ਆਉਂਦੇ ਦੇਖਣ ਕਿੱਥੇ ਕੈਮਰਾ ਵੱਜਦਾ ਕਿੱਥੇ ਨਹੀਂ ਵੱਜਦਾ, ਇਹ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ।
ਹੂੰ ਹੂੰ। ਕਹਿੰਦਾ ਵੀ ਇੱਦਾਂ ਵੀ ਬੰਦੇ ਆ ਜਾਂਦੇ ਵੀ ਕੈਮਰਾ ਕਿੱਥੇ ਕਿੱਥੇ ਲੱਗਿਆ ਹੋਇਆ।
ਹੂੰ, ਉਹਨੇ ਦੱਸੀ ਸਾਨੂੰ ਗੱਲ ਇਹ।
ਹਾਂ, ਦੱਸੀ ਵੀ ਕਹਿੰਦਾ ਕੈਮਰਾ ਕਿੱਥੇ ਕਿੱਥੇ ਲੱਗਿਆ ਹੋਇਆ। ਇਹ ਚੀਜ਼ ਤੋਂ ਵੀ ਲੋਕ ਡਰਦੇ ਤੇ ਕੈਮਰਾ ਦਿਖਾਉਣ ਦੇ ਮਾਰੇ ਵੀ ਯਾਰ ਸਾਡੀ ਕੋਈ ਪ੍ਰਾਈਵੇਸੀ, ਰਾਤ ਨੂੰ ਕਿਤੇ ਐ ਐਂਗਲ ਤੋਂ ਨਾ ਵੜ ਜਾਣਾ ਕੋਈ ਬੰਦਾ।
ਹੂੰ। ਹੂੰ।
ਕਈਆਂ ਦੇ ਕੈਮਰੇ ਅੰਦਰ ਲੱਗੇ ਹੁੰਦੇ ਤੇ ਘਰ ਦੇ ਅੰਦਰ ਲੱਗੇ ਹੁੰਦੇ, ਬੱਲਾ ਅਗਲਾ ਕਹਿੰਦਾ ਘਰ ਨਹੀਂ ਵੜਨੇ ਹੈਗੇ, ਕਿਆ ਪਤਾ ਕਿੱਦਾਂ ਕਿਆ ਚੱਕਰ, ਫਿਰ ਬੰਦੇ ਨੂੰ ਮਿੰਨਤਾਂ ਨਾਲ।
ਅੰਦਰ ਲੱਗੇ ਹੁੰਦੇ ਆ। ਹਾਂ, ਬਹੁਤ ਫਰਕ ਅੱਜ ਦੇ ਮਾਹੌਲ ਹੀ ਬਹੁਤ ਖਰਾਬ ਆ ਵੀਰ ਅੱਜ ਕੱਲ੍ਹ ਦਾ ਮਾਹੌਲ ਬਹੁਤ ਖਰਾਬ ਆ।
ਹਾਂ, ਅੱਜ ਕੱਲ੍ਹ ਤਾਂ ਮਾਹੌਲ।
ਫਿਰ ਵੀ ਬਹੁਤ ਬੰਦੇ ਨੇ ਸਾਥ ਦਿੱਤਾ ਯਾਰ, ਬਹੁਤ ਨੇ।
ਹਾਂ ਹਾਂ, ਫਿਰ ਵੀ ਬਹੁਤ ਬਹੁਤ ਅਸੀਂ।
ਚਾਹ ਪਾਣੀ ਬਾਈ ਬੰਦੇ ਨੇ ਬਹੁਤ ਨੇ ਪੁੱਛਿਆ, ਬਹਿ ਜਾਓ ਯਾਰ ਵੀਰ, ਹੈ ਨਾ।
ਹਾਂ ਹਾਂ ਹਾਂ।
ਉਹਨਾਂ ਦੇਖ ਲਿਆ ਸਾਡੀ ਪਰੇਸ਼ਾਨੀ ਦੇਖ ਲਈ, ਸਾਡੇ ਚਿਹਰੇ ਦੇਖ ਲਏ ਬੰਦੇ ਨੇ ਵੀ ਯਾਰ ਬਾਕੀ ਪਰੇਸ਼ਾਨ ਆਏ, ਕਈ ਬੰਦੇ ਨੇ ਬਹੁਤ ਹੈਲਪ ਵੀ ਕਰੀ ਆ।
ਤੇ
ਗੱਲ ਬਈ ਹੁਣ ਉਹ ਕਰੋ ਮੁੱਕਦੀ।
ਮੁੱਕਦੀ ਗੱਲ ਤਾਂ ਇਹ ਆ ਵੀ ਇੰਨੇ ਦਿਨ ਅਸੀਂ ਉਹਨੂੰ ਲੱਭਦੇ ਰਹੇ ਕਿ ਤੁਸੀਂ ਦੇਖੀ ਹੋਣਾ ਘੱਟੋ ਘੱਟ ਵੀ ਆਪਣਾ ਹਫ਼ਤਾ 10 ਦਿਨ ਹੋ ਗਏ ਪੂਰਾ।
ਹਾਂ।
ਕਿੰਨੀ 10 ਤਰੀਕ ਨੂੰ
ਹਾਂ। ਹੂੰ।
10 ਨੂੰ ਲਾਪਤਾ ਹੋਇਆ, ਉਹਦਾ ਫੋਨ ਆਇਆ।
ਹਫ਼ਤਾ, ਅੱਜ ਤਰੀਕ ਕਿੰਨੀ ਹੋ ਗਈ? ਅੱਜ
ਅੱਜ ਹੋ ਗਈ ਵੀਰੇ 21 ਹੋ ਗਈ।
19 ਨੂੰ ਫੋਨ ਆਇਆ ਉਹਦਾ।
21 ਤਰੀਕ ਹੋ ਗਈ। ਉਹਦਾ 19 ਨੂੰ ਫੋਨ ਆਇਆ ਇੰਨੇ ਦਿਨਾਂ ਬਾਅਦ। ਸਾਡੀ ਯਾਰ ਤਾਂ ਐਂ ਕਰਕੇ ਵੀਡੀਓ ਦੇਖੀ ਤੇ ਯਾਰ ਸਾਨੂੰ ਕੋਈ ਮੈਸੇਜ ਦੇ ਦਿੰਦਾ ਠੀਕ ਹੈ, ਅਸੀਂ ਤੇਰੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ, ਅਸੀਂ ਤੈਨੂੰ ਭਰਾਵਾਂ ਵਾਂਗੂ ਪਿਆਰ ਕਰਦੇ ਹਾਂ। ਇਹ ਸਾਡੇ ਕੋਈ ਉਹਨਾਂ ਇਹ ਨਾ ਸਮਝੀ ਵੀ ਹੁਣ ਮੈਂ ਇੰਨੇ ਦਿਨ ਗਾਇਬ ਰਿਹਾ, ਮੈਂ ਸਾਹਮਣੇ ਆ ਜਾਵਾਂ, ਕੋਈ ਗੱਲਬਾਤ ਨਹੀਂ। ਪਿੰਡ 'ਚ ਨਾ ਥੋੜ੍ਹੀਆਂ ਬਹੁਤੀਆਂ ਅਫਵਾਹਾਂ ਜਿਹੀਆਂ ਫੈਲੀਆਂ ਹੋਈਆਂ ਯਾਰ, ਠੀਕ ਆ। ਆਪਣਾ ਘਰਾਂ ਗੇੜਾ ਮਾਰ, ਆਪਣੀ ਫੈਮਿਲੀ ਕੋਲ ਆ, ਕੋਈ ਚੱਕਰ ਨਹੀਂ ਹੈਗਾ।
ਹੂੰ।
ਅਸੀਂ ਕਹਿ ਦਾਂਗੇ ਭਾਈ ਫਿਰ ਗੱਲਬਾਤ ਕੋਈ ਬਣਾ ਲਾਂਗੇ, ਇੱਦਾਂ ਕੋਈ ਡਰਨੇ ਦੀ ਕੋਈ ਗੱਲਬਾਤ ਨਹੀਂ ਹੈਗੀ ਵੀ ਸਾਡੇ ਵੱਲ ਜੇ ਤੂੰ ਕੋਈ ਡਰਦਾ ਹੋਵੇਂ ਵੀ ਮੇਰੇ ਦੋਸਤ ਮੈਨੂੰ ਕਿਆ ਕਹਿਣਗੇ, ਠੀਕ ਹੈ। ਪਰ ਇੱਕ ਵਾਰ ਨਾ ਸਾਨੂੰ ਜੇ ਤੂੰ ਵੀਡੀਓ ਸਾਡੀ ਦੇਖਦਾ, ਇੱਕ ਵਾਰ ਸਾਨੂੰ ਯਾਰ ਫੋਨ ਕਰ ਲੈ, ਠੀਕ ਹੈ।
ਹਾਂ।
ਤੈਂ ਫੋਨ ਆਪਣੇ ਘਰਾਂ ਦਾ ਕਰ ਲਿਆ, ਚੱਲ ਉਹਨਾਂ ਦਾ ਦਿਲ ਹੋਰ ਹੋ ਗਿਆ, ਠੀਕ ਹੈ। ਸਾਨੂੰ ਇਹ ਵੀ ਕਹੀ ਵੀ ਜਿਹੜੀ ਤੈਂ ਘਰਾਂ ਫੋਨ ਕਰਿਆ, ਜਿਹੜੀ ਤੇਰੀ ਕਿਤੇ ਵੀਡੀਓ ਆਈ ਹੈ, ਸ਼ਾਇਦ ਕੋਈ ਯਾਰ ਪੁਰਾਣੀ ਨਾ ਹੋਵੇ।
ਹੂੰ। ਆਹੋ, ਤੂੰ ਸਾਡੇ ਨਾਲ ਵੀ ਥੋੜੀ ਗੱਲ ਸ਼ੇਅਰ ਕਰ ਲੈ, ਸਾਨੂੰ ਫੋਨ ਕਰ ਲੈ, ਅਸੀਂ ਤੈਨੂੰ ਕੋਈ ਸਲਾਹ ਦੇ ਦਾਂਗੇ, ਕੋਈ ਗੱਲਬਾਤ ਆ ਕੋਈ ਵੀ।
ਹਾਂ, ਵੀ ਕੋਈ ਪੁਰਾਣੇ, ਹਾਂ, ਕੋਈ ਗੱਲਬਾਤ ਦੱਸ ਦੂੰਗੇ। ਸਾਡਾ ਬਸ ਤੈਨੂੰ ਕੋਈ ਸਾਡਾ ਗੁੱਸਾ ਨਹੀਂ ਹੈਗਾ ਤੇਰੇ ਪਰ।
ਹੂੰ।
ਅਸੀਂ ਚੱਲ ਇੰਨੇ ਦਿਨ ਲੱਭੇ ਆ, ਸਾਡਾ ਖਰਚਾ ਵੀ ਹੋਇਆ, ਇਹ ਸਾਡੇ ਦਿਲ 'ਚ ਹੈ ਨਹੀਂ।
ਇੱਕ ਵਾਰ ਘਰ ਆ ਕੇ ਜਾ ਭਰਾਵਾ, ਆਪਣੇ ਘਰਦਿਆਂ ਨੂੰ ਮਿਲ ਕੇ ਜਾ।
ਘਰਾਂ ਆ ਜਾ, ਠੀਕ ਹੈ।
ਹਾਂ।
ਤੂੰ ਉੱਦਣ ਦੇ ਜਿੱਦਣ ਜੇ ਸਾਡੇ ਤੂੰ ਵੀਡੀਓ ਦੇਖਦਾ ਤਾਂ, ਠੀਕ ਹੈ, ਸਾਨੂੰ ਇਹਦੀ ਵਾਈਫ ਨੇ ਕਿਹਾ ਵੀ ਵੀਡੀਓ ਕਰਕੇ ਕਿਹਾ ਸੀ ਗੱਲ।
ਨਹੀਂ, ਉਹ ਕਹਿੰਦੇ ਇਹਨੇ ਵੀਡੀਓ ਵੀਡੀਓ ਦੇਖ ਲਿਆ ਵਗੈਰਾ, ਦੇਖਦਾ ਤਾਂ ਬਸ।
ਹੂੰ। ਉਹ ਨਹੀਂ ਹੈਗੀ ਕੋਈ ਗੱਲ।
ਹਾਂ,
ਹੂੰ।
ਹਾਂ।
ਤੇ ਜੇ ਵੀਡੀਓ ਦੇਖਦਾ ਤਾਂ ਤੂੰ ਯਾਰ ਸਾਨੂੰ ਮਾੜਾ ਜਿਹਾ ਵੀ ਕਲੂ ਦੇ ਦਿੰਦਾ ਨਾ ਵੀ ਇੱਦਾਂ ਇੱਦਾਂ ਐਂ ਚੱਕਰ ਆਏ, ਫਲਾਣਾ ਚੱਕਰ, ਵੀ ਮੈਂ ਭਾਈ ਇੱਦਾਂ ਕਰਕੇ ਮੈਂ ਕੋਈ ਕੰਮ ਕਰ ਰਿਹਾ, ਕੋਈ ਮੈਂ ਆਪਣੇ ਮਿਸ਼ਨ ਪਰ ਆਇਆ ਹੋਇਆ, ਕਿਸੇ ਪਰ ਵੀ ਆਇਆ ਹੋਇਆ। ਪਰ ਸਾਡਾ ਨਾ ਯਾਰ ਇੰਨਾ ਟਾਈਮ ਖਰਾਬ, ਅਸੀਂ ਸਾਰੇ ਕੰਮ ਧੰਦੇ ਛੱਡ ਕੇ ਦਿਨ ਰਾਤ ਲੱਗੇ ਰਹੇ। ਤੇ ਮੈਂ ਸੋਚਦਾ ਵੀ ਮੈਂ ਮਹਾਰਾਜ ਦਾ ਸ਼ੁਕਰਾਨਾ ਕਰਦਾ, ਮੈਂ ਇੱਥੇ ਗਿਆ ਤਾਂ ਫਤਿਹਗੜ੍ਹ ਸਾਹਿਬ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਅਰਦਾਸ ਕੀਤੀ।
ਫਤਿਹਗੜ੍ਹ ਸਾਹਿਬ।
ਮੈਂ ਕਿਹਾ ਸੱਚਿਆ ਪਾਤਸ਼ਾਹ ਵੀ ਅੱਜ ਕੋਈ ਸੁੱਖ ਦਾ ਸੁਨੇਹਾ ਦੇ ਦੇ। ਠੀਕ ਹੈ, ਮਹਾਰਾਜ ਨੇ ਸੁਣ ਲਈ ਤੇ ਸ਼ਾਮ ਨੂੰ ਤੇਰੇ ਫੋਨ ਆ ਗਿਆ ਸੀ। ਇੱਧਰ ਸਰਪੰਚ ਸਾਹਿਬ ਵੀ ਗਏ ਤੇ ਇਹਨੇ ਖਵਾਜੇ ਪਰ ਗਿਆ ਇਹ, ਜਾ ਕੇ ਦੀਵਾ ਬਾਲ ਕੇ ਤੇ ਮੱਥਾ ਟੇਕ ਕੇ ਆਇਆ।
ਮੱਥਾ ਸੀ ਟੇਕ। ਹੂੰ।
ਚਲੋ ਬਾਈ, ਅਰਦਾਸਾਂ ਤੁਸੀਂ ਵੀ ਸਾਰੇ।
ਦੇਖੋ, ਆਪਣੀ ਆਪਣੀ ਸ਼ਰਧਾ ਦੀ, ਚਲੋ ਅਸੀਂ ਕਿਤੇ ਹੈ ਨਾ, ਅਸੀਂ ਸਭ ਅਰਦਾਸ ਅਸੀਂ ਬਹੁਤ ਕਰੀਆਂ।
ਚਲੋ ਬਾਈ, ਬਹੁਤ ਲੋਕਾਂ ਦੇ ਮੈਸੇਜ ਆਏ, ਫੋਨ ਆਏ, ਠੀਕ ਹੈ, ਸਭ ਦਾ ਧੰਨਵਾਦ ਆ।
ਹਾਂ, ਸਭ ਦਾ ਧੰਨਵਾਦ ਵੀਰੇ ਜਿਹਨੇ ਸਾਨੂੰ ਫੋਨ ਮੈਸੇਜ ਕਰਦੇ ਰਹੇ, ਖਬਰਸਾਰ ਲੈਂਦੇ ਰਹੇ ਬਾਈ ਬਹੁਤ ਦੁਨੀਆ ਵੀ ਵੀਰ ਤੁਹਾਡਾ ਬੰਦਾ ਆ ਗਿਆ, ਤੁਹਾਡਾ ਬਹੁਤ ਪਿਆਰ ਤਾ, ਤੁਹਾਡੀਆਂ ਦੁਆਵਾਂ ਸਾਡੀਆਂ ਨਹੀਂ, ਉਹਨਾਂ ਦੀ ਦੁਆਵਾਂ ਬਹੁਤ ਲੱਗੀਆਂ ਆਪਾਂ ਨੂੰ।
ਹਾਂ ਹਾਂ। ਹੂੰ। ਹਾਂ ਹਾਂ ਹਾਂ। ਬਹੁਤ ਲੋਕਾਂ ਦੀ ਤੇਰੇ ਪਰ ਦੁਆਵਾਂ ਤੀਆਂ, ਤੂੰ ਸੁੱਖੀ ਸਾਂਦੀ, ਚੱਲ ਠੀਕ ਹੈ।
ਹਾਂ।
ਤੇ ਕੋਈ ਵੀ ਗੱਲਬਾਤ ਇਹ ਨਹੀਂ ਸਾਨੂੰ ਫੇਰ ਅਸੀਂ ਤੈਨੂੰ ਦੁਬਾਰੇ ਦੁਬਾਰੇ ਕਹਿੰਦੇ, ਜੇ ਸਾਡੀ ਤੂੰ ਵੀਡੀਓ ਦੇਖ ਰਿਹਾ, ਸਾਡਾ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਜੇ ਤੂੰ ਚਾਹੁੰਦਾ ਵੀ ਮੈਂ ਪਿੰਡ ਨਹੀਂ ਆਉਣਾ ਹੈਗਾ, ਤੂੰ ਬਾਹਰ ਦਾ ਤੇ ਭਾਈ ਤੈਨੂੰ ਉੱਥੇ ਅਸੀਂ ਮਿਲ ਲੈਂਦੇ ਹਾਂ, ਠੀਕ ਹੈ, ਅਸੀਂ ਤੈਨੂੰ ਉੱਥੇ ਜਾ ਕੇ ਮਿਲ ਆਉਂਦੇ।
ਹੂੰ।
ਇਹ ਨਹੀਂ ਕਿ ਤੂੰ ਕਿਤੇ ਦੂਰ ਦੁਰਾਡੇ ਵੀ ਹੈਗਾ ਕਿ ਤੇ ਕੋਈ ਤੰਗੀ
ਬਿਲਕੁਲ, ਕਿਸੇ ਤੈਨੂੰ ਤੰਗੀ ਕਿਸੇ ਚੀਜ਼ ਦੀ ਤਾਂ ਦੱਸ ਦੇ ਸਾਨੂੰ।
ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਕੋਈ ਤੰਗੀ
ਹੈ,
ਹਾਂ।
ਪਰੇਸ਼ਾਨੀ ਹੁਣ ਵੀ ਦੱਸ ਦੇ।
ਕੋਈ ਪੈਸੇ ਦੀ ਲੋੜ ਹੈ ਜਾਂ ਕੋਈ ਹੋਰ ਕਿਸੇ ਚੀਜ਼ ਦੀ ਲੋੜ ਹੈ, ਕੋਈ ਕੱਪੜੇ ਦੀ ਲੋੜ ਹੈ, ਅਸੀਂ ਤੈਨੂੰ ਦੇ ਦਿੰਦੇ ਹਾਂ,
ਹਾਂ।
ਹੂੰ।
ਠੀਕ ਹੈ। ਇਹ ਨਾ ਸਮਝੀ ਵੀ ਚੱਲ ਮੈਂ ਕਿਤੇ।
ਬਾਕੀ ਤਾਂ ਆਪਣੇ ਘਰ ਪਰਿਵਾਰ ਪਰ ਜ਼ਰੂਰ ਗੇੜਾ ਮਾਰ ਕੇ ਜਾ ਇੱਕ ਵਾਰ, ਜ਼ਰੂਰ ਆਓ।
ਹਾਂ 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 ਹਾਂ, ਬੜੇ ਗੇੜਾ ਮਾਰ ਜਾ ਯਾਰ ਵੀ, ਠੀਕ ਹੈ ਨਾ।
ਠੀਕ ਹੈ, ਬੱਚੇ ਆ ਤੇਰੇ, ਮਿਲ ਕੇ ਜਾ ਉਹਨਾਂ ਨੂੰ ਯਾਰ ਆ ਕੇ।
ਦੇਖ, ਹਾਂ ਹਾਂ, ਕਹਿੰਦੇ ਜਿਹਨੇ ਕਿਸੇ ਨੇ ਧੀ ਦੇ ਦਿੱਤੀ, ਉਹਨਾਂ ਰੱਬ ਨੇ ਸਾਰਾ ਕੁਝ ਦੇ ਦਿੱਤਾ। ਉਹ ਜਿਹੜੀ ਤੇਰੀ ਵਾਈਫ ਆ, ਦੇਖ ਕਿੱਦਾਂ ਤੇਰੇ ਬਾਰੇ ਸੋਚਦੀ, ਰਾਤ ਨੂੰ ਨੀਂਦ ਨਹੀਂ ਆਉਂਦੀ ਹੋਣੀ ਪਿਛਲੀ।
ਹੂੰ। ਨਹੀਂ ਯਾਰ, ਤੂੰ ਇਹ ਤਾਂ ਸੋਚ, ਤੇਰੀ ਵਾਈਫ ਆ, ਤੈਨੂੰ ਦੇਖਣ ਵਾਲਾ ਕੌਣ ਆ ਪਿੱਛੇ ਤੇ?
ਹੂੰ।
ਤੂੰ ਵਾਈਫ ਨਾਲ ਡਿਸਕਸ ਕਰਕੇ ਜਾਂਦਾ, ਕੋਈ ਕੰਮ ਵੀ ਜਾਂਦਾ ਜਾਂ ਤੈਨੂੰ ਕੋਈ ਪ੍ਰੋਬਲਮ ਆ, ਤੂੰ ਇਹ ਕਦਮ ਚੱਕਿਆ।
ਹਾਂ ਹਾਂ। ਹੁਣ ਤੂੰ 10 ਦਿਨ ਬਾਅਦ ਟੈਲੀਫੋਨ ਕਰਕੇ ਦੱਸਦਾ ਯਾਰ, ਤੂੰ ਉਸੇ ਦਿਨ ਕੋਈ ਸਾਨੂੰ ਕਲੂ ਦੇ ਦਿੰਦਾ ਯਾਰ ਸਾਡਾ ਵੀ ਮੈਂ ਭਾਈ ਸਾਈਡ ਪਰ ਹੈ, ਠੀਕ ਹੈ, ਵੀ ਮੈਂ ਆਪੇ ਆ ਜਾਣਾ, ਚਲੋ ਸਰ ਅਸੀਂ ਸਾਰਾ ਉਹ ਬੰਦ ਕਰ ਲੈਂਦੇ।
ਹਾਂ। ਹੂੰ।
ਅਸੀਂ ਕਿੰਨੇ ਟੈਲੀਫੋਨ ਕਰਾਏ ਵੀ ਤੇਰੇ ਕਰਕੇ, ਜਿਹੜੇ ਮੈਨੂੰ ਜਾਣਦੇ ਤੇ ਅਫਸਰ ਵੱਡੇ ਵੱਡੇ, ਜਿਹਨੇ ਮੇਰੀ ਗੱਲਬਾਤ ਸੀ, ਮੈਂ ਥਾਣੇ 'ਚ ਯਾਰ ਕੁਛ ਕਰੋ ਯਾਰ ਬੰਦੇ ਵਾਸਤੇ ਕੁਛ ਕਰੋ। ਜਿਹੜੀ ਕਾਲ ਡਿਟੇਲ ਵੀ ਆਈ, ਐਦਾਂ ਨਹੀਂ ਆਈ ਹੈਗੀ। ਉਹ ਕਹਿੰਦੇ ਵੀ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਫਿਰ ਕਾਲ ਡਿਟੇਲ ਨਿਕਲਣੀ ਪੈਂਦੀ ਹੈ, ਐਦਾਂ ਨਹੀਂ ਨਿਕਲੀ ਹੈਗੀ। ਪਰ ਕਾਲਾਂ ਚੱਲ ਤੂੰ ਤਾਂ ਨਹੀਂ ਕਿਸੇ ਨੂੰ ਕਰੀ ਹੈਗਾ, ਚਲੋ ਛੱਡੋ ਹੁਣ ਕਾਕੇ ਬਾਈ, ਤੈਨੂੰ ਇਹ ਕਹਿ ਦਿੰਦੇ ਅਸੀਂ
ਹਾਂ।
ਇਹ ਆਪਣੇ ਘਰ ਆ ਬਈ ਜਿੱਦਾਂ ਵੀ।
ਆਪਣੇ ਘਰ ਆ ਜਾ, ਸੁੱਖੀ ਸਾਂਦੀ ਸਾਰਾ ਕੁਝ ਸੀ ਤਾਂ ਕਹਿੰਦਾ ਰੱਬ ਦਾ ਬੜਾ ਸ਼ੁਕਰਾਨਾ ਕਰਦੇ ਆ ਵੀ ਤੇਰਾ ਪਤਾ ਲੱਗਿਆ, ਨਹੀਂ ਤਾਂ ਸਾਨੂੰ ਆਇਓ ਰਹਿਣਾ ਤਾਂ। ਇੱਕ ਦਿਨ ਜਿਹੜੇ ਦਿਨ ਮੇਰੇ ਦੋਸਤ ਆਏ ਤੇ ਇੱਥੇ ਮਿਲਣ ਮੈਨੂੰ, ਅਸੀਂ ਨਾ ਤੈਨੂੰ ਨਹਿਰ ਪਰ ਲੱਭਣ ਚੱਲੇ ਤੇ ਵੀ ਦਿਲ ਫੇਰ ਨਹੀਂ ਤਾਂ ਖੜਦਾ ਹੈਗਾ ਯਾਰ, ਦਿਲ ਫੇਰ ਨਹੀਂ ਤਾਂ ਖੜਦਾ ਸੀ, ਫਿਰ ਵੀ ਡਬੋਲੇ ਨੰਬਰ ਦਿੱਤੇ ਹੋਏ ਤੇ ਦਿਲ ਫੇਰ ਨਹੀਂ ਖੜਾ ਯਾਰ।
ਹੂੰ। ਉੱਧਰ ਰੁਕ ਗਏ।
ਮੈਂ ਕਿਹਾ ਯਾਰ ਮੈਂ ਇੰਨੀ ਧੁੱਪਾਂ 'ਚ ਕਿਆ ਕਰੂੰਗਾ ਯਾਰ, ਨੰਬਰ ਤਾਂ ਆਪਾਂ ਸਾਰਿਆਂ ਨੂੰ ਦਿੱਤੇ ਹੋਏ ਆ। ਨਹੀਂ ਸੀ ਸਰਹੰਦ ਜਿੱਥੇ ਨਹਿਰਾਂ ਪਾੜਦੇ, ਮੈਂ ਚਲ ਉੱਥੇ ਚੱਲਦੇ ਜਾ ਕੇ ਦੇਖਦੇ ਆ। ਅਸੀਂ ਤਾਂ ਯਾਰ ਪੂਰਾ ਜੀ ਜਾਨ ਲਾਤਾ ਤੇਰੇ ਵਾਸਤੇ, ਪਰ ਤੂੰ ਯਾਰ ਸਾਨੂੰ ਇੱਕ ਇੱਕ ਟੈਲੀਫੋਨ ਕਰ ਲਾ ਬਸ, ਹੋਰ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ, ਤੈਨੂੰ ਕੋਈ ਗਾਲ ਨਹੀਂ ਕੱਢਦੇ, ਕੋਈ ਤੈਨੂੰ ਕੁਝ ਕਹਿੰਦੇ ਨਹੀਂ ਹੈਗੇ। ਇਹ ਨਾ ਸਮਝੀ ਵੀ ਤੂੰ ਸਾਤੇ ਡਰੀ ਜਾਵੇਂ।
ਇਹ ਤਾਂ ਪਹਿਲੇ ਵੀ ਦਿਨ ਨਾਲ ਖੜੇ ਯਾਰ, ਹੁਣ ਵੀ ਖੜੇ ਯਾਰ।
ਹੁਣ ਵੀ ਨਾਲ ਖੜੇ ਆ, ਇਕੱਠੇ ਬੈਠੇ ਆ ਯਾਰ।
ਜੇ ਪਿਆਰ ਦਾ ਤਾਂ ਹੀ ਫਿਰੇ ਯਾਰ ਇੰਨੇ ਦਿਨ, ਕੌਣ ਫਿਰਦਾ ਯਾਰ, ਨਹੀਂ ਹੁਣ ਕਿਹੜਾ ਟਾਈਮ ਕੱਢਦਾ, 10 ਦਿਨ ਥੋੜੇ ਹੁੰਦੇ ਕਿਤੇ, ਦੋ ਦੋ ਗੱਡੀਆਂ ਲੈ ਕੇ ਘੁੰਮਦੇ ਤੇ।
ਹਾਂ ਹਾਂ ਹਾਂ, ਨਹੀਂ ਕਿਹੜਾ ਫਿਰਦਾ। ਹਾਂ ਹਾਂ, ਲੋਕਾਂ ਨੇ ਕਮੈਂਟਾਂ 'ਚ ਵੀ ਬੜਾ ਬੋਲਿਆ ਵੀ ਇਹ ਸੀਰੀਜ਼ ਚਲਾਈ, ਉਹ ਚਲਾਈ, ਵੀ ਤੁਸੀਂ ਪਾਗਲ ਤਾਂ ਨਹੀਂ ਬਣਾ ਕਿ ਲੋਕਾਂ ਨੇ ਨੈਗੇਟਿਵ ਗੱਲਾਂ ਸੀ ਅਲੱਗ ਸੁਣੀਆਂ ਯਾਰ।
ਹਾਂ, ਲੋਕਾਂ ਦੀ ਸਾਲੇ ਕਹਿੰਦੇ ਵੀ ਅਸੀਂ ਨੈਗੇਟਿਵ ਅਲੱਗ ਸੁਣੀ ਉਹਨਾਂ ਦੀ ਬਿਆਨ।
ਤੂੰ ਮਾੜਾ ਜਿਹਾ ਵੀ ਦੱਸੇ ਦਿੰਦਾ ਯਾਰ, ਅਸੀਂ ਬੰਦ ਕਰ ਦੇਣਾ ਜਦੀ ਗੱਲਬਾਤ, ਭਾਈ ਹਾਂ ਭਾਈ ਕਾਕਾ ਠੀਕ ਹੈ, ਮਿਲ ਗਿਆ, ਚਲੋ ਜੀ ਕਹਾਣੀ ਬੰਦ।
ਬਾਕੀ ਵੀਰੇ ਅਸੀਂ ਪਰਵਾਹ ਕਿਸੇ ਦੀ ਨਹੀਂ ਮਾਰਦੇ, ਜਿਹੜੇ ਨੈਗੇਟਿਵ ਬੰਦੇ ਕਹੋ, ਪਰਵਾਹ ਕਿਸੇ ਦੀ ਨਹੀਂ ਮਾਰਦੇ।
ਹੂੰ ਹਾਂ, ਜਿਹੜੇ ਕਰਦੇ ਚਲੋ ਹੁੰਦੇ ਆ ਪਰਿਵਾਰ 'ਚ ਹੁੰਦੇ।
ਅਸੀਂ ਤਾਂ ਦਿਲ ਤੇ ਜੁੜੇ ਤੇ ਤਾਂ ਸਾਡਾ ਪਿਆਰ ਤਾਂ ਉਹਨਾਂ ਨਾਲ।
ਹੂੰ ਹੂੰ ਹੂੰ।
ਠੀਕ ਆ, ਹੁਣ ਆਪਣਾ ਜਿੱਦਾਂ ਹੈ ਠੀਕ ਆ, ਆਪਣਾ ਮਾਈਂਡ 'ਤੇ ਲੋਡ ਨਾ ਲਈ।
ਮੈਂ ਵੀਡੀਓ ਦਾ ਮਤਲਬ ਹੈ ਇਹ ਨਹੀਂ ਹੁੰਦਾ ਵੀਡੀਓ।
ਹਾਂ ਹਾਂ ਹਾਂ।
ਹਾਂ ਬਿਲਕੁਲ,
ਹਾਂ, ਕਿਸੇ ਚੀਜ਼ ਦੀ ਭਾਈ ਦਿੱਕਤ ਹੋਈ ਫੋਨ ਕਰ ਦੇ ਸਾਨੂੰ।
ਸਭ ਤੋਂ ਵੱਧ ਲੱਖੀ ਨੇ ਬਹੁਤ ਜ਼ਿਆਦਾ ਟੈਨਸ਼ਨ ਲਿੱਤੀ ਆ, ਠੀਕ ਆ।
ਹਾਂ ਫੋਨ ਕਰ ਲਈ, ਦਿੱਕਤ ਹੈ, ਲੋਡ ਨਹੀਂ ਲੈਣਾ ਕਿਸੇ ਚੀਜ਼ ਦਾ। ਹਾਂ
ਮੈਨੂੰ ਵੀ ਰਾਤ ਨੂੰ ਨੀਂਦ ਨਹੀਂ ਦੀ ਆਉਂਦੀ ਯਾਰ, ਮੈਂ ਯਾਰ ਕਿਤੇ ਪੈਸੇ ਦਾ ਕੋਈ ਗੱਲਬਾਤ ਨਾ ਹੋਵੇ ਯਾਰ, ਮਰ ਗਏ ਯਾਰ ਅਸੀਂ ਇੰਨੇ ਜਿਹੜੇ ਪੈਸੇ ਕਮਾਏ ਆ, ਜੇ ਤੈਨੂੰ ਸਾਲੀ ਪੈਸੇ ਦੀ ਲੋੜ ਸੀ ਕੋਈ ਇਹ ਤਾਂ ਅਸੀਂ ਤਾਂ ਇਹ ਕਹਿੰਦੇ ਵੀ ਰਾਤ ਨੂੰ ਰੋਣਾ ਆਉਂਦਾ ਤਾ ਯਾਰ ਵੀ ਐਸੀ ਯਾਰੀ ਦੋਸਤੀ ਦਾ ਕੀ ਕਰਨਾ ਜਿਸ ਅਸੀਂ ਕਿਸੇ ਦੇ ਕੰਮੇ ਨਾ ਆਏ। ਯਾਰ ਤੂੰ ਤਾਂ ਦਿਲ ਦੇ ਬਹੁਤ ਕਲੋਜ਼ ਤਾ ਯਾਰ, ਤਿੰਨ ਚਾਰ ਯਾਰ ਦੋਸਤ ਆ ਜਿਹੜੇ ਬਹੁਤ ਸਾਡੇ ਕਲੋਜ਼ ਆ, ਹਾਲੇ ਵੀ ਤੂੰ ਬਹੁਤ ਕਲੋਜ਼ ਹੈ, ਇਹ ਨਹੀਂ ਹੈਗਾ ਵੀ ਅਸੀਂ ਤੈਨੂੰ ਦੂਰ ਕਰਤਾ ਯਾਰ ਵੀ ਚੱਲ ਵੀਡੀਓ 'ਚ ਕਹਿਣਾ ਯਾਰ ਰੌਲਾ ਪੈ ਗਿਆ ਹੁਣ ਮੈਨੂੰ ਕਿਆ ਕਹਿਣਗੇ, ਅਸੀਂ ਕੁਝ ਨਹੀਂ ਕਹਿੰਦੇ ਤੈਨੂੰ ਯਾਰ।
ਆਪਣੇ ਘਰ ਆ।
ਘਰਾਂ ਆ ਜਾ।
ਭਾਈ ਆ ਇੱਕ ਵਾਰ ਆ ਘਰ ਯਾਰ, ਆਪਣੇ ਡੈਡੀ ਨੂੰ ਤੇ ਆਪਣੇ ਛੋਟੇ ਬੱਚਿਆਂ ਨੂੰ ਮਿਲਾ ਕੇ ਇੱਕ ਵਾਰੀ।
ਹਾਂ ਹਾਂ ਯਾਰ, ਤੇਰਾ ਡੈਡੀ ਉਦੋਂ ਸਾਹਮਣੇ ਬੈਠਾ।
ਬਸ ਉਹ ਤੋਂ ਬਾਅਦ ਘਰਦਿਆਂ ਨਾਲ ਆਪਣੀ ਡਿਸਕਸ ਕਰ।
ਦੁਬਾਰਾ ਫੇਰ ਚਲੇ ਜਾ, ਕੋਈ ਗੱਲ ਨਹੀਂ, ਦੱਸਦੀ ਮੈਨੂੰ ਕੰਮ ਆ, ਮੈਂ ਜ਼ਰੂਰੀ ਕੰਮ ਆ ਕੋਈ ਕੋਈ ਗੱਲ ਨੀ, ਤੈਨੂੰ ਕੌਣ ਰੋਕਦਾ?
ਹਾਂ, ਤੈਨੂੰ ਕੋਈ ਕੰਮ ਆ, ਤੇਰਾ ਕਿਆ ਪ੍ਰੋਬਲਮ ਆ, ਘਰਦਿਆਂ ਨਾਲ ਸਲਾਹ ਕਰ, ਦੁਬਾਰਾ ਚੱਲ ਜਾ।
ਆਪਣੇ ਡੈਡੀ ਯਾਰ ਆਪਣੇ ਬੱਚਿਆਂ ਨੂੰ ਜ਼ਰੂਰ ਮਿਲਾ ਕੇ ਬਾਈ।
ਹਾਂ,
ਠੀਕ ਨੀ?
ਹਾਂ ਦੁਬਾਰਾ ਚੱਲ ਜਾ, ਘਰਦਿਆਂ ਨਾਲ ਗੱਲਬਾਤ ਕਰਕੇ ਵੀ ਏਦਾਂ ਚੱਲਿਆ ਬਾਈ ਮੇਰਾ ਇਹ ਕੰਮ ਆ, ਫਿਰ
ਹਾਂ।
ਜਿੱਦਣ ਜਿੱਦਣ ਅਸੀਂ ਤੇਰੇ ਘਰਾਂ ਗਏ ਤੇ ਤੇਰਾ ਡੈਡੀ ਸਾਹਮਣੇ ਬੈਠਾ, ਡੈਡੀ ਤੇਰੇ ਐਂ ਹੱਥ ਕੰਬਦੇ ਤੇ, ਠੀਕ ਹੈ, ਤੂੰ ਮਾੜਾ ਜਿਹਾ ਉਹਨੂੰ ਸਿਆਣਾ।
ਠੀਕ ਆ। ਉਹ ਵਿਚਾਰੇ ਸਿਆਣੇ ਆ ਯਾਰ ਉਹ।
ਨਹੀਂ ਸਿਆਣਾ ਇਹਦੇ ਸਾਰੇ ਬੈਠੇ ਯਾਰ ਉਹ ਵੀ ਯਾਰ।
ਹਾਂ, ਤੇਰੇ ਸਿਆਣੇ ਬੈਠੇ ਤੇ ਤਾਂ ਇਹ ਨਹੀਂ ਤੇਰੇ ਵੀ ਯਾਰ, ਤੇਰੀ ਵੀ ਅਸੀਂ ਰਿਸਪੈਕਟ ਕਰਦੇ ਹਾਂ। ਤਾਂ ਕਿੱਡਾ ਬੜਾ ਟੱਬਰ ਪਾਲਿਆ ਹੋਇਆ ਯਾਰ, ਠੀਕ ਆ, ਤੈਂ ਕਿੱਦਾਂ ਸਾਰੀ ਆਪਣੀ ਭੈਣਾਂ ਦੇ ਵਿਆਹ ਕੀਤੇ, ਉਹ ਵੀ ਸਾਨੂੰ ਕੱਲੀ ਕੱਲੀ ਗੱਲ ਦਾ ਪਤਾ।
ਹੂੰ
ਇਹ ਤੁਹਾਨੂੰ ਹੋਰ ਦੱਸ ਦਿੰਦਾ, ਜਦੋਂ ਇਹਦੇ ਧੀ ਹੋਈ ਤੇ ਨਾ, ਜਦ ਬਿਟੀਆ ਹੋਈ, ਲੜਕੀ ਹੋਈ ਇਹਦੇ, ਇਹਨੂੰ ਮੈਂ ਕਾਕੇ ਆ ਤੇਰਾ ਨਾ 5000 ਤੇਰੀ ਧੀ ਦੇ ਨਾਂ ਦਾ ਮੈਂ 25 ਸਾਲਾਂ ਜਮ੍ਹਾਂ ਕਰਾਤਾ। ਮੈਂ ਜਦ ਤੱਕ ਇਹ ਲੱਖ 1.5 ਲੱਖ ਰੁਪਏ ਬਣ ਜਾਣਗੇ, ਡਬਲ ਡਬਲ ਹੋਈ ਜਾਂਦੇ ਆ, 5 ਦੇ 10 ਬਣ ਜਾਣੇ, 10 ਦੇ 20 ਬਣ ਗਏ, 20 ਦੇ 40, 40 ਦੇ 80 ਬਣ ਜਾਣੇ, ਜੋ ਫੇਰ 5 ਸਾਲ ਹੋ ਗਿਆ ਉਹ 1.5 ਲੱਖ ਬਣ ਜਾਣਾ ਵਿਆਜ ਪੈ ਪੈ ਕੇ।
ਹੂੰ
ਮੈਂ ਕਾਕੇ ਉਹ ਤੇਰਾ ਉਹ, ਠੀਕ ਆ, ਇੱਦਾਂ ਸਾਡਾ ਪ੍ਰੇਮ ਹੈ। ਜੇ ਤੁਸੀਂ ਚਾਹੁੰਦੇ ਮੈਂ ਦਿਖਾ ਵੀ ਦਿੰਦਾ ਇਹ ਚੀਜ਼ ਜਿਹੜਾ ਕਰਾਈ FD ਕਰਾ ਕੇ ਆ ਵੀਡੀਓ।
ਇਹ ਵੀ ਹੈਗੀ ਵੀਡੀਓ ਬਣੀ ਵੀ ਇੱਕ, ਮੈਂ ਵੀ ਨਾਲੇ ਦਾ।
ਹਾਂ, ਤੂੰ ਮੇਰੇ ਨਾਲੇ ਦਾ ਇਹ ਵੀਡੀਓ ਬਣਾਈ ਹੋਈ, ਮੈਂ ਕਿਹਾ ਵੀ ਇੱਦਾਂ ਦਾ ਹਾਂ
ਉਹੀ ਕਹਿੰਦੇ ਸੀ ਦਿਲ ਤੇ ਖੜੇ ਆ ਯਾਰ ਅਸੀਂ ਉੱਪਰ ਦੇਖਿਆ।
ਅਸੀਂ ਉਹਨੂੰ ਕਿਹਾ ਤੇਰੇ 'ਤੇ ਸੱਤ ਜਣੇ ਡਿਪੈਂਡ ਆ, ਵੀ
ਹੂੰ
ਹਾਂ,
ਛੇਤੀ ਘਰੇ ਆ ਜਾ। ਸੱਤ
ਪੂਰੀ ਫੈਮਿਲੀ
ਹਾਂ
ਜਣੇ, ਸੱਤ ਜਣੇ।
ਡਿਪੈਂਡ ਹੈ, ਪੂਰੀ ਫੈਮਿਲੀ ਡਿਪੈਂਡ ਹੈ ਇਹਦੇ ਪਰ, ਇਹਨੂੰ ਖੁਦ ਪਤਾ ਯਾਰ।
ਪੂਰੀ ਫੈਮਿਲੀ ਮੈਂਬਰ ਇਹ 'ਤੇ ਡਿਪੈਂਡ ਆ, 7 8 ਜਿੰਨੇ ਪਰਿਵਾਰ ਮੈਂਬਰ ਆ।
7 ਮੈਂਬਰ ਜਿਹੜੇ ਤੇਰੀਆਂ ਭੈਣਾਂ ਵੀ ਯਾਰ, ਦੇਖ ਤੂੰ ਤੇਰੀ ਭੈਣ ਬਾਹਰੋਂ ਜਦੋਂ ਆਈ ਸੀ, ਮੈਂ ਕਿਹਾ ਆਪਾਂ ਲੈਣ ਗਏ ਤੇ ਕਿੰਨਾ ਚਾਅ ਕਰਿਆ ਤਾ
ਹੂੰ। ਵੀਰੇ ਤੇਰੇ ਰਿਸ਼ਤੇਦਾਰਾਂ ਨੇ ਸਾਨੂੰ ਇੰਨੇ ਫੋਨ ਆਉਂਦੇ ਨਾ ਕਿ ਸਾਡੇ ਯਾਰ ਲੱਭੋ ਸਾਡੇ ਭਰਾ ਨੂੰ, ਸਾਡੇ ਜੋ ਵੀ ਤੂੰ ਲੱਗਦਾ ਤਾ, ਸਾਡੇ ਤੇਰੇ ਰਿਸ਼ਤੇਦਾਰਾਂ ਦੇ ਬਹੁਤ ਫੋਨ ਆਉਂਦੇ ਸਾਨੂੰ।
ਹਾਂ। ਹੁਣ ਅਸੀਂ ਜਦੋਂ ਹੱਥ ਖੜੇ ਕਰਤੇ ਤੇ ਯਾਰ, ਅਸੀਂ ਤਾਂ ਸਾਰੇ ਦਿਮਾਗ ਘੋੜੇ ਦਬਾ ਲਏ ਤੇ ਤੇਰੇ ਰਿਸ਼ਤੇਦਾਰਾਂ ਦੇ ਫੋਨ ਆਏ, ਤੇਰੀ ਭਾਣਜੀ ਦਾ ਹੀ ਫੋਨ ਆਇਆ, ਚਲੋ ਫਿਰ ਉਹਦਾ ਫੋਨ ਆਇਆ, ਕਹਿੰਦੇ ਹੁਣ ਤੁਸੀਂ ਮਾਮੇ ਉਹਨੂੰ ਲੱਭੋਗੇ ਨਹੀਂ। ਮੈਂ ਅਸੀਂ ਤੁਸੀਂ ਸਾਨੂੰ ਦੱਸ ਦਿਓ ਉਹਨੂੰ ਕਿੱਥੇ ਲੱਭ ਕੇ ਆਏ ਉਹਨੂੰ, ਵੀ ਇੰਨਾ ਟੈਨਸ਼ਨ ਵਿੱਚ ਤੇ ਸਾਰੇ ਬੰਦੇ।
ਪਤਾ ਕਿਆ, ਸਾਰੇ ਇੰਨੇ ਟੈਨਸ਼ਨ ਸੇ।
ਠੀਕ ਹੈ, ਕੱਲੀ ਕੱਲੀ ਉਹ ਵੀਡੀਓ ਦੇਖਦੇ, ਚੱਲ ਕੋਈ ਨਾ ਕੋਈ ਸਾਨੂੰ ਸੁੱਖ ਦਾ ਸੁਨੇਹਾ ਕਿਧਰੇ ਪਾਸੋਂ ਮਿਲ ਜਾਵੇ।
ਹੂੰ।
ਠੀਕ ਹੈ, ਚਲੋ ਭਾਈ ਆਪਣੇ ਘਰ ਆ ਜਾ ਯਾਰ। ਠੀਕ ਹੈ, ਮੁੱਕ ਦੀ ਗੱਲ ਇਹ ਕਰਦੇ ਆ, ਆਪਣੇ ਘਰ ਆ ਤੇ ਕੋਈ ਸਾਤੋਂ ਗਲਤੀ ਅਸੀਂ ਮਾਫੀ ਮੰਗ ਲੈਂਦੇ ਆ, ਇਹ ਨਾ ਡਰੀ ਫੇਰ ਕਹਿ ਦਿੰਦੇ ਅਸੀਂ ਡਰਨਾ ਬਿਲਕੁਲ ਵੀ ਯਾਰ। ਠੀਕ ਹੈ, ਤੇ ਹੁਣ ਅਸੀਂ ਆਪਣੇ ਲੱਗੇ ਕੰਮਾਂ ਕਾਰਾਂ ਪਰ ਕਿ ਮੇਰਾ 7 ਤਰੀਕ ਦੀ ਕੰਪਲੇਂਟ ਪਾਈ ਹੋਈ, ਮੇਰਾ ਏਸੀ ਖਰਾਬ ਹੋਇਆ ਹੋਇਆ ਜਿੱਥੇ ਮੈਂ ਫਲੈਟ ਲਿੱਤਾ, ਉਦੋਂ ਉਹਨਾਂ ਕੋਲ ਅੱਜ ਅਸੀਂ ਜਾ ਕੇ ਆਉਣਾ, ਉੱਦਣ ਦਾ ਖਰਾਬ ਹੋਇਆ।
ਬਿਲਕੁਲ।
ਹੁਣ ਇੰਨੀ ਗਰਮੀ ਦੇ ਵਿੱਚ ਯਾਰ ਉੱਥੇ ਸ਼ਹਿਰ ਤੋਂ ਬਹੁਤ ਜ਼ਿਆਦਾ ਤਪਦਾ, ਉਹਨਾਂ ਨੇ ਭਾਈ ਮੇਰਾ ਲੱਗ ਉਹਨੂੰ ਤਾਂ ਕਿਰਾਇਆ ਲੈਣ ਤੋਂ ਕਿਰਾਇਆ ਨਹੀਂ ਦੇ ਰਹੇ ਹੈਗੇ।
ਬਹੁਤ ਤਪਦਾ ਉੱਪਰ ਤੋਂ ਲਾ ਲਿਆ। ਹੂੰ।
ਠੀਕ ਹੈ, ਹੁਣ ਜਾ ਕੇ ਅੱਜ ਮੈਂ ਦੇਖਦਾ ਵੀ ਜਾਂ ਤਾਂ ਫਿਰ ਏਸੀ ਬਦਲਾ ਦੇਣਾ ਯਾਰ। ਠੀਕ ਹੈ ਯਾਰ, ਇੰਨੀ ਗਰਮੀ 'ਚ ਕਿਹੜਾ ਰਹਿ ਸਕਦਾ ਹੈ? ਅਸੀਂ ਸਾਰੇ ਕੰਮ ਕਾਰ ਛੱਡ ਕੇ ਤੇਰੇ ਪਿੱਛੇ ਲੱਗ ਗਏ ਤੇ ਵੀ ਕੋਈ ਸਾਡੀ ਚੀਜ਼ ਦੀ ਕੋਈ ਕਮੀ ਨਾ ਰਹਿ ਜਾਵੇ।
ਬਿਲਕੁਲ।
ਭਾਈ ਆਪਣੇ ਘਰ ਆ ਜਾ, ਆਪਣੇ ਬਾਪ ਨੂੰ, ਆਪਣੀ ਵਾਈਫ ਨੂੰ, ਆਪਣੇ ਬੱਚਿਆਂ ਨੂੰ ਮਿਲ। ਠੀਕ ਹੈ, ਇਹਦੀ ਵਾਈਫ ਦਾ ਸ਼ਾਮ ਨੂੰ ਫੋਨ ਆਇਆ ਸੀ, ਕਹਿੰਦੀ ਵੀ ਮੁੰਡਾ ਰੋਟੀ ਨਹੀਂ ਖਾਂਦਾ ਹੈਗਾ, ਕਹਿੰਦੀ ਵੀਡੀਓ 'ਚ ਕਹੋ ਵੀਰ ਜੀ ਉਹਨਾਂ ਨੂੰ।
ਹੂੰ।
ਠੀਕ ਹੈ, ਆ ਤਾਂ ਆ ਜਾਊਗਾ।
ਵੀ ਉਹ ਜੇ ਦੇਖਦਾ ਹੋਇਆ ਤਾਂ ਆ ਜਾਊਗਾ ਘਰ ਨੂੰ। ਠੀਕ ਹੈ, ਤਾਂ ਵਧੀਆ ਗੱਲ ਕਰ ਲਈ, ਚੱਲ ਉਹਨਾਂ ਨੂੰ ਹੌਸਲਾ ਹੋ ਗਿਆ ਐਂ ਤਾਂ।
ਤਾਂ ਸਾਨੂੰ ਆਹੀ ਬਹੁਤ ਹੋ ਗਿਆ ਵੀ ਯਾਰ ਤੂੰ ਠੀਕ ਠਾਕ ਹੈ।
ਹਾਂ, ਬਸ ਬਸ।
ਠੀਕ ਹੈ, ਤੇ ਸਾਨੂੰ ਆ ਬੜਾ ਹੌਸਲਾ। ਬਸ ਹੁਣ ਸਾਨੂੰ ਫੋਨ ਕਰ ਲੈ, ਕੋਈ ਵੀ ਦੁੱਖ ਤਕਲੀਫ ਸਾਨੂੰ ਦੱਸ ਦੇ, ਅਸੀਂ ਫਿਰ ਵੀ ਤੇਰੇ ਨਾਲ ਖੜੇ ਹਾਂ।
ਹੂੰ। ਬਿਲਕੁਲ।
ਚਲੋ ਜੀ, ਧੰਨਵਾਦ ਬਾਈ ਜਿਹਨੇ ਬੰਦਿਆਂ ਨੇ ਸਾਰਿਆਂ ਨੇ ਵੀਡੀਓ ਸਾਡਾ ਸਾਥ ਦਿੱਤਾ, ਤੁਸੀਂ ਵੀ ਲੱਭਦੇ ਰਹੇ ਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਪ੍ਰੇਮ ਤੇ ਸਤਿਕਾਰ ਦਿੱਤਾ। ਠੀਕ ਆ, ਤੁਸੀਂ ਬਹੁਤ ਕਮੈਂਟਾਂ ਦੇ ਵਿੱਚ ਅਰਦਾਸਾਂ ਕੀਤੀਆਂ ਵੀ ਕਾਕਾ ਵੀਰ ਘਰ ਆ ਜਾ, ਘਰ ਆ ਜਾ, ਜਿਨ੍ਹਾਂ ਨੇ ਕਮੈਂਟ ਕੀਤੇ ਆ, ਧੰਨਵਾਦ ਸਾਰਿਆਂ ਦਾ ਜੀ। ਤੇ ਹੁਣ ਭਾਈ ਅਸੀਂ ਅੱਜ ਤੋਂ ਬਾਅਦ ਹੁਣ ਕਾਕਾ ਬੰਦ ਕਰ ਦੇਣਾ ਸੀ।
ਹਾਂ।
ਕਈ ਤਾਂ ਕਹਿੰਦੇ ਕਾਕੇ ਵਾਲੀ ਵੀ ਸੀਰੀਜ਼ ਚਲਾਈ ਹੋਈ ਆ, ਅਸੀਂ ਬਾਈ ਸਾਰੇ ਕੰਮ ਛੱਡੇ ਹੋਏ ਤੇ ਸੀਰੀਜ਼ ਨਹੀਂ ਚਲਾਈ ਹੋਈ ਹੈਗੀ।
ਸੀਰੀਅਸ ਆ ਵੀਰੇ, ਜਿਹੜਾ ਦਿਲ ਤੇ ਜੁੜੇ ਹੁੰਦੇ ਨਾ, ਤੁਸੀਂ ਤਾਂ ਗੱਲਾਂ ਮਾਰ ਦਿੰਦੇ ਆ, ਜਿਹੜੀ ਸਾਡੇ ਬੀਤੀ ਨਾ ਹਫਤਾ 10 ਦਿਨ ਸਾਨੂੰ ਪਤਾ ਹੈ।
ਹਾਂ ਹਾਂ, ਰਾਤ ਨੂੰ ਹੂੰ ਹੂੰ
ਉਹ ਆਪਾਂ 6 ਦੱਸ ਵੀ ਨਹੀਂ ਸਕਦੇ, ਉਹ ਫੀਲਿੰਗ ਜੋ ਸਾਡੇ ਚੱਲਦੀ ਸਾਡੇ ਕੋਲ, ਅਸੀਂ ਦੱਸ ਵੀ ਨਹੀਂ ਸਕਦੇ। ਠੀਕ ਹੈ, ਐਦਾਂ ਕਮੈਂਟ ਕਰਨ ਦੇ ਪਹਿਲਾਂ ਸੋਚ ਲਿਆ ਕਰੋ ਵੀ ਕਿੱਦਾਂ ਬੰਦੇ ਨੂੰ ਫੀਲ ਹੋਣਾ ਅੱਗੇ।
ਹੂੰ ਹੁਣ ਮੈਂ ਪਿਛਲੀ ਵੀਡੀਓ 'ਚ ਗੱਲ ਕਹੀ ਸੀ, ਮੈਂ ਕਿਹਾ ਯਾਰ ਤੁਸੀਂ 20 ਮਿੰਟ ਦੀ ਵੀਡੀਓ ਦੇਖਦੇ, ਅਸੀਂ ਸੜਕਾਂ ਪਰ ਕਿੱਦਾਂ ਲੱਭਿਆ ਧੁੱਪਾਂ ਦੇ ਵਿੱਚੋਂ ਸਾਨੂੰ ਪਤਾ
ਹੂੰ। 24 ਘੰਟੇ ਤੁਸੀਂ 20 ਮਿੰਟ ਤੁਹਾਨੂੰ ਸਿਰਫ ਦਿਖਾਇਆ ਜੋ ਜੋ ਅਸੀਂ ਕਰਿਆ ਵਾ।
ਦਿਖਾਇਆ 20 ਮਿੰਟ ਦੀ, 24 ਘੰਟੇ 'ਚ ਅਸੀਂ ਘੁੰਮੇ ਆ, ਕਿੱਥੇ ਕਿੱਥੇ ਤੁਰ ਕੇ ਗਏ ਆ, ਕੋਈ ਬੰਦਾ ਕਿੱਧਰੋਂ ਲੰਘਦਾ ਤੇ ਕੋਈ ਬੰਦਾ ਕਿੱਧਰੋਂ, ਮੈਂ ਕਿਸੇ ਦੀ ਮਿੰਨਤਾਂ ਕਰਦੇ ਤੇ ਉਹ ਚੀਜ਼ਾਂ ਅਸੀਂ ਪਿਛਲੇ ਤੇ ਤੁਸੀਂ ਕਵਰ ਥੋੜ੍ਹੀ ਜਿਹੀ ਪੂਰੀ 24 ਘੰਟੇ ਦੀ ਵੀਡੀਓ ਬਣਾਉਂਦੇ, ਪਰ ਨਹੀਂ, ਬਸ ਵਿੱਚ ਵਿੱਚ ਦੇ ਸੀਨ ਤੇ ਥੋੜ੍ਹੇ ਥੋੜ੍ਹੇ ਲੈ ਕੇ ਪਾਏ ਆ ਵਿੱਚ ਇਹ।
ਹਾਂ। ਹੂੰ। ਹੂੰ। ਹਾਂ, ਬਿਲਕੁਲ।
ਚਲੋ ਧੰਨਵਾਦ ਕਾਕੇ ਬਾਈ, ਫੋਨ ਕਰ ਲੈ, ਕੋਈ ਚੱਕਰ ਨਹੀਂ ਹੈਗਾ, ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਧੰਨਵਾਦ ਸਾਹਿਬ ਭਾਈ ਸਾਰਿਆਂ ਦਾ।